On Sky T V ਤੇ Radio ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਧਾ ਸ਼ਰਮਾ ਅੱਜ ਫੇਰ ਹਾਜ਼ਰ ਹਾਂ ਪ੍ਰੋਗਰਾਮ My Doctor ਲੈ ਕੇ, ਤੇ ਸਟੂਡੀਓ ਵਿੱਚ ਮੇਰੇ ਨਾਲ ਹਾਜ਼ਰ ਹਨ ਡਾਕਟਰ ਸੁਸ਼ੀਲ ਸਲੋਤਰਾ ਜੀ। ਤੁਹਾਡਾ ਨਿੱਘਾ ਸਵਾਗਤ।
ਨਮਸਕਾਰ ਜੀ।
ਡਾਕਟਰ ਸਾਹਿਬ, ਅੱਜ ਅਸੀਂ ਗੱਲ ਕਰਾਂਗੇ ਅਨੀਮੀਆ ਬਾਰੇ। ਅਸੀਂ ਦੇਖ ਰਹੇ ਹਾਂ ਕਿ ਕਈ ਵਾਰੀ ਬੱਚਿਆਂ ਵਿੱਚ, ਕਈ ਵੱਡਿਆਂ ਦੇ ਵਿੱਚ ਖੂਨ ਦੀ ਕਮੀ ਪਾਈ ਜਾਂਦੀ ਹੈ, ਤੇ ਇਹਦੇ ਕੀ ਮੁੱਖ ਕਾਰਨ ਹਨ?
ਇਸ ਤਰ੍ਹਾਂ ਰਾਧਾ ਜੀ, ਅਨੀਮੀਆ ਜਿਹੜਾ ਹੈ ਇੱਕ ਬਹੁਤ ਪ੍ਰਚਲਿਤ ਜਿਹਾ ਰੋਗ ਹੈ ਜਿਹੜਾ ਆਮ ਤੌਰ ਤੇ ਜਨਤਾ ਦੇ ਵਿੱਚ ਜਾਂ ਆਬਾਦੀ ਦੇ ਵਿੱਚ ਕਾਫੀ ਤੌਰ ਤੇ ਪਾਇਆ ਜਾਂਦਾ ਹੈ, ਬੱਚਿਆਂ ਵਿੱਚ, ਔਰਤਾਂ ਵਿੱਚ ਔਰ ਬਜ਼ੁਰਗਾਂ ਵਿੱਚ। ਜੇ ਜਿਹੜੇ ਜੇ ਸੁਸਾਇਟੀ ਦੇ ਜਿਹੜੇ ਤਿੰਨ ਕਮਜ਼ੋਰ ਅੰਗ ਨੇ, ਇਹਨਾਂ ਦੇ ਵਿੱਚ ਇਹਦੀ ਪ੍ਰਚਲਤਾ ਜ਼ਿਆਦਾ ਹੈ। ਇਹਦੇ ਕਈ ਕਾਰਨ ਹੁੰਦੇ ਆ। ਜਿਸ ਤਰ੍ਹਾਂ ਬੱਚਿਆਂ ਦੇ ਵਿੱਚ ਹੈਗਾ, ਬੱਚਿਆਂ ਦੇ ਵਿੱਚ ਖੂਨ ਦੀ ਕਮੀ ਹੋਣ ਦੇ ਨਾਲ ਬੱਚਿਆਂ ਨੂੰ ਸਿਹਤ ਨਹੀਂ ਬਣਦੀ, ਬੱਚਿਆਂ ਦਾ ਵਿਕਾਸ ਨਹੀਂ ਹੁੰਦਾ ਹੈਗਾ ਔਰ ਬੱਚਿਆਂ ਦੀ ਗਰੋਥ ਪੂਰੀ ਨਹੀਂ ਹੁੰਦੀ ਹੈਗੀ। ਉਸ ਤੋਂ ਇਲਾਵਾ ਉਹਨਾਂ ਨੂੰ ਸਾਹ ਚੜ੍ਹਦਾ ਹੈਗਾ, ਇਹਦੇ ਨਾਲ ਕਈ ਦਿਲ ਦੀਆਂ ਬਿਮਾਰੀਆਂ ਵੀ ਬਣ ਸਕਦੀਆਂ ਹੈਗੀਆਂ ਔਰ ਉਹਨਾਂ ਦੀ ਜਿਹੜੀ ਹੈ ਯਾਦਾਸ਼ਤ ਜਾਂ ਬ੍ਰੇਨ ਦੇ ਜਿਹੜੀ ਹੈ ਵਿਕਾਸ ਵੀ ਨਹੀਂ ਹੋ ਸਕਦਾ। ਜੇ ਆਪਾਂ ਔਰਤਾਂ ਦੀ ਗੱਲ ਕਰੀਏ ਤੇ ਔਰਤਾਂ ਦੇ ਵਿੱਚ ਵੀ ਇਹਦਾ ਬਹੁਤ ਜ਼ਿਆਦਾ ਹੈ। ਜਿਸ ਲਈ ਯੁਵਾ ਪੀੜ੍ਹੀ ਹੈ, ਜਿਸ ਲਈ ਔਰਤ ਗ੍ਰਸਤ ਜੀਵਨ ਦੇ ਵਿੱਚ ਜਾਂਦੀ ਹੈ ਤੇ ਉਹਦੇ ਅੱਗੋਂ ਪਰਿਵਾਰ ਵਧਾਉਣ ਦੇ ਵਿੱਚ ਵੀ ਇਸ ਅਨੀਮੀਆ ਦੀ ਜੇ ਕਮੀ ਹੋਵੇ ਤੇ ਇਹਦੇ 'ਚ ਅੱਗੇ ਪਰਿਵਾਰ ਵਧਣ ਦੇ ਜਾਂ ਬੱਚਾ ਹੋਣ ਦੇ ਚਾਂਸਸ ਘੱਟ ਜਾਂਦੇ ਆ। ਦੂਸਰਾ ਗੱਲ ਇਹ ਹੈ ਕਿ ਜੇ ਉਹਨੂੰ ਅਨੀਮੀਆ ਹੈਗਾ ਤੇ ਉਹਦੇ ਨਾਲ ਉਹਨੂੰ ਸਾਹ ਵੀ ਚੜ੍ਹੇਗਾ, ਉਹਨੂੰ ਕਮਜ਼ੋਰੀ ਵੀ ਹੋਏਗੀ ਔਰ ਉਹ ਆਪਣਾ ਘਰ ਦਾ ਕੰਮਕਾਜ ਵੀ ਨਹੀਂ ਪੂਰੀ ਤਰ੍ਹਾਂ ਕਰ ਸਕੇਗੀ ਔਰ ਇਸ ਦੇ ਨਾਲ ਜਿਹੜੀ ਹੈ ਕਿ ਉਹਦੀ ਜਿਹੜੀ ਹੈ ਲਾਈਫ ਜਿਹੜੀ ਹੈ ਥੋੜ੍ਹੀ ਤਕਲੀਫ ਵਾਲੀ ਹੁੰਦੀ ਹੈ। ਜੇ ਆਪਾਂ ਬਜ਼ੁਰਗਾਂ ਦੇ ਵਿੱਚ ਗੱਲ ਕਰੀਏ ਤੇ ਬਜ਼ੁਰਗਾਂ ਦੇ ਵਿੱਚ ਜੇ ਖੂਨ ਦੀ ਕਮੀ ਹੋਵੇ ਤੇ ਉਹਨਾਂ ਨੂੰ ਇਹਦੀਆਂ ਕਈ ਤਕਲੀਫਾਂ ਹੋਰ ਤਰ੍ਹਾਂ ਦੀਆਂ ਹੋ ਜਾਂਦੀਆਂ, ਜਿੱਦਾਂ ਉਹਨਾਂ ਨੂੰ ਸਾਹ ਚੜ੍ਹੇਗਾ, ਉਹਨਾਂ ਨੂੰ ਕੰਮ ਕਰਨ ਨੂੰ ਦਿਲ ਨਹੀਂ ਕਰੇਗਾ, ਉਹਨਾਂ ਦੀ ਜਿਹੜੀ ਯਾਦਾਸ਼ਤ ਤੇ ਵੀ ਅਸਰ ਹੋ ਸਕਦਾ ਔਰ ਉਹਨਾਂ ਦੀ ਜਿਹੜੀ ਹੈ ਸਰੀਰਕ ਸਮਰੱਥਾ ਵੀ ਘੱਟ ਜਾਂਦੀ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਬੱਚਿਆਂ ਦੇ ਵਿੱਚੋਂ। ਬੱਚਿਆਂ ਦੇ ਵਿੱਚ ਇਹ ਅਨੀਮੀਆ ਜਿਹੜਾ ਬਹੁਤ ਜ਼ਿਆਦਾ ਕਾਮਨ ਹੈ, ਖਾਸ ਕਰਕੇ ਪਿੰਡਾਂ ਦੇ ਵਿੱਚ ਜਿੱਥੇ ਬੱਚੇ ਰਹਿੰਦੇ ਆ, ਜਿਨ੍ਹਾਂ ਦੀ ਪੂਰੀ ਪੈਰਵੀ ਨਹੀਂ ਹੋ ਸਕਦੀ। ਇਹਨਾਂ ਬੱਚਿਆਂ ਦੇ ਵਿੱਚ ਕੀੜੇ ਹੋਣਾ ਪੇਟ ਦੇ ਵਿੱਚ ਬੜਾ ਪ੍ਰਮੁੱਖ ਕਾਰਨ ਹੈ ਕਿ ਉਹ ਜਿਸ ਲਈ ਸਾਫ਼ ਸਫਾਈ ਨਾ ਹੋਣੀ, ਨਾਖੂਨ ਨਾ ਕੱਟ ਕੇ ਰੱਖਣੇ ਜਾਂ ਸਫਾਈ ਦਾ ਖਿਆਲ ਨਾ ਰੱਖਣਾ, ਇਹ ਚੀਜ਼ਾਂ ਅਲਟੀਮੇਟਲੀ ਲੀਡ ਕਰ ਦੇਣੀਆਂ ਅਨੀਮੀਆ ਨੂੰ। ਉਹ ਜਿਹੜੇ ਨਹੁੰਆਂ ਦੇ ਵਿੱਚੋਂ ਕੀੜਿਆਂ ਦੇ ਅੰਡੇ ਪੇਟ 'ਚ ਚਲੇ ਜਾਂਦੇ ਆ ਔਰ ਪੇਟ ਦੇ ਵਿੱਚੋਂ ਜਾ ਕੇ ਕੀੜੇ ਆਪਣਾ ਜਗ੍ਹਾ ਲੈ ਲੈਂਦੇ ਆ ਔਰ ਜਿੰਨੀ ਉਹਨਾਂ ਨੂੰ ਆਹਾਰ ਮਿਲਦਾ ਹੈਗਾ, ਉਹ ਬੱਚੇ ਨੂੰ ਤਾਂ ਘੱਟ ਲੱਗਦਾ ਹੈਗਾ, ਪਰ ਉਹ ਜਿਹੜਾ ਆਹਾਰ ਜਿਹੜਾ ਹੈ ਉਹਦੇ ਨਾਲ ਕੀੜੇ ਤਗੜੇ ਤੇ ਮਜ਼ਬੂਤ ਹੋ ਜਾਂਦੇ ਆ ਔਰ ਤਗੜੇ ਔਰ ਮਜ਼ਬੂਤ ਕੀੜੇ ਜਿਹੜੇ ਆ ਬੱਚੇ ਦਾ ਖੂਨ ਪੀਂਦੇ ਆ ਔਰ ਬੱਚੇ 'ਚ ਖੂਨ ਦੀ ਕਮੀ ਹੁੰਦੀ ਹੈ, ਜਿਹਦੇ ਨਾਲ ਉਹਦੇ 'ਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਪੜ੍ਹਾਈ 'ਚ ਉਹਦਾ ਮਨ ਨਹੀਂ ਲੱਗਦਾ, ਮਨ ਖੇਲ ਦੇ ਵਿੱਚ ਉਹਦਾ ਮਨ ਨਹੀਂ ਲੱਗਦਾ, ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਔਰ ਜਿਸ ਤਰ੍ਹਾਂ ਉਹ ਬੁੱਝਿਆ ਬੁੱਝਿਆ ਜਿਹਾ ਰਹਿੰਦਾ। ਜੇ ਔਰਤਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤੇ ਜੇ ਔਰਤਾਂ ਦੇ ਵਿੱਚ ਖੂਨ ਦੀ ਕਮੀ ਦੇ ਕਈ ਹੋਰ ਕਾਰਨ ਹੈਗੇ, ਜਿੱਦਾਂ ਕਿ ਮਾਹਵਾਰੀ ਦੀਆਂ ਸਮੱਸਿਆਵਾਂ ਜਿਸ ਹੁੰਦੀਆਂ, ਮਾਹਵਾਰੀ ਦੇ ਵਿੱਚ ਖੂਨ ਦਾ ਜ਼ਿਆਦਾ ਪ੍ਰਸਾਰ ਹੋਣਾ, ਉਹ ਵੀ ਜਿਹੜਾ ਹੈ ਇੱਕ ਕਾਰਨ ਬਣ ਜਾਂਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਖੂਨ ਦੀ ਕਮੀ, ਜੇ ਡਾਈਟ ਪ੍ਰੋਪਰ ਨਹੀਂ ਮਿਲਣੀ, ਜੇ ਆਇਰਨ ਦੀ ਕਮੀ ਹੋਣੀ, ਹੀਮੋਗਲੋਬਿਨ ਦੀ ਕਮੀ ਹੋਣੀ, ਹੀਮੋਗਲੋਬਿਨ ਦੀ ਕਮੀ ਜਾਂ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਨੂੰ ਘੱਟ ਹੋਣਾ ਹੀ ਅਸੀਂ ਅਨੀਮੀਆ ਦਾ ਦੂਜਾ ਨਾਂ ਦਿੰਦੇ ਹੈਗੇ ਹਾਂ। ਹੀਮੋਗਲੋਬਿਨ ਬਾਰੇ ਜੇ ਮੈਂ ਦੱਸਣਾ ਚਾਹਾਂ ਤੇ ਆਪਾਂ ਹੀਮੋਗਲੋਬਿਨ ਨੂੰ ਇੱਕ ਵਹੀਕਲ ਜਾਂ ਇੱਕ ਕਾਰ ਮੰਨ ਸਕਦੇ ਹਾਂ, ਜਿਹਦੇ ਤੇ ਸਾਡੀ ਬਾਡੀ ਦੇ ਵਿੱਚ ਆਕਸੀਜਨ ਦਾ ਪ੍ਰਚਾਰ ਹੁੰਦਾ, ਉਹ ਹੀਮੋਗਲੋ ਆਕਸੀਜਨ ਜਿਹੜੀ ਹੈ ਹੀਮੋਗਲੋਬਿਨ ਦੀ ਸਵਾਰੀ ਕਰਕੇ ਸਰੀਰ ਦੇ ਅੰਗ ਅੰਗ ਦੇ ਵਿੱਚ, ਸੈੱਲ ਸੈੱਲ ਦੇ ਵਿੱਚ ਪਹੁੰਚਦੀ ਹੈ। ਤੇ ਜੇ ਹੀਮੋਗਲੋਬਿਨ ਘੱਟ ਹੈਗੀ ਹੈ ਤੇ ਫਿਰ ਬਾਡੀ ਨੂੰ ਆਕਸੀਜਨ ਪੂਰੀ ਤਰ੍ਹਾਂ ਨਹੀਂ ਮਿਲੇਗੀ, ਬਾਡੀ ਨੂੰ ਆਕਸੀਜਨ ਪੂਰੀ ਤਰ੍ਹਾਂ ਨਹੀਂ ਮਿਲੇਗੀ ਤੇ ਸਰੀਰ ਦੇ ਵਿੱਚ ਜਿਹੜੇ ਵਿਕਾਸ ਘੱਟ ਜਾਏਗਾ, ਸਰੀਰ ਆਪਣਾ ਜਿਹੜੇ ਨਿੱਜੀ ਕਾਰ ਹੈਗੇ ਆ, ਰੂਟੀਨ ਵਰਕ ਆ, ਉਹ ਪੂਰੀ ਤਰ੍ਹਾਂ ਨਹੀਂ ਕਰ ਪਾਏਗਾ। ਤੇ ਜਿਸ ਲਈ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਹੈਗੇ ਹਾਂ ਤੇ ਬਜ਼ੁਰਗਾਂ ਦੇ ਵਿੱਚ ਜਿਸ ਖੂਨ ਦੀ ਕਮੀ ਹੈ, ਖੂਨ ਦੀ ਕਮੀ ਦੇ ਨਾਲ ਹਾਰਟ ਦੀਆਂ ਸਮੱਸਿਆਵਾਂ ਵੀ ਹੋ ਸਕਦੀਆਂ, ਦਿਮਾਗ ਦੇ ਵਿੱਚ ਵੀ ਸਟ੍ਰੈਸ ਹੋ ਸਕਦਾ ਹੈਗਾ, ਦਿਮਾਗ ਜਿਹੜਾ ਪੂਰੀ ਤਰ੍ਹਾਂ ਕੰਮ ਨਹੀਂ ਕਰੇਗਾ। ਔਰ ਇਸ ਤੋਂ ਇਲਾਵਾ ਜਿਹੜਾ ਸਪਾਈਨ ਦੀ ਪ੍ਰੋਬਲਮ, ਬ੍ਰੇਨ ਦੇ ਵਿੱਚ, ਇਹ ਸਾਰੀਆਂ ਇੱਕ ਅੰਗ ਬਣ ਜਾਂਦੀਆਂ ਹੈਗੀਆਂ। ਤੇ ਇਸ ਕਰਕੇ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਬੱਚਿਆਂ ਦੇ ਵਿੱਚ ਬੱਚਿਆਂ ਦੇ ਵਿੱਚ ਸਫਾਈ ਦਾ ਖਿਆਲ ਰੱਖਿਆ ਜਾਵੇ, ਉਹਨਾਂ ਦੇ ਨਾਖੂਨ ਰੈਗੂਲਰਲੀ ਕੱਟੇ ਜਾਣ, ਕੱਪੜੇ ਸਾਫ਼ ਪਾਏ ਜਾਣ, ਅੱਛਾ ਸਾਫ਼ ਪਾਣੀ ਪੀਂਦਾ ਦਿੱਤਾ ਜਾਵੇ ਔਰ ਆਹਾਰ ਦੇ ਵਿੱਚ ਉਹਨਾਂ ਨੂੰ ਉਹ ਚੀਜ਼ਾਂ ਖਿਲਾਈਆਂ ਜਾਣ ਜਿਹਦੇ ਵਿੱਚ ਕਿ ਆਇਰਨ ਜ਼ਿਆਦਾ ਹੁੰਦਾ। ਇੱਕ ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਆਪਾਂ ਬੱਚਿਆਂ ਨੂੰ ਕਹਿੰਦੇ ਫਲ ਖਾਓ। ਫਲ ਉਹ ਅੱਛੇ ਹੈ ਜਿਹੜੇ ਕੱਟ ਕੇ, ਜਿਸੇ ਆਪਾਂ ਕੋਈ ਫਲ ਕੱਟਦੇ ਹਾਂ ਤਾਂ ਕੁਝ ਦੇਰ ਬਾਅਦ ਕਾਲਾ ਹੋ ਜਾਂਦਾ, ਉਹ ਸ਼ੋਅ ਕਰਦਾ ਹੈਗਾ ਕਿ ਇਹਦੇ ਵਿੱਚ ਆਇਰਨ ਦੀ ਮਾਤਰਾ ਕਾਫੀ ਹੈਗੀ। ਇਹ ਆਪਾਂ ਨੂੰ ਉਹ ਫਲ ਖਾਣੇ ਚਾਹੀਦੇ ਹੈਗੇ ਆ, ਜਿਸ ਤਰ੍ਹਾਂ ਕੇਲੇ ਆ, ਜਿਹੜੇ ਫਲ ਕੱਟਣ ਤੋਂ ਬਾਅਦ ਬਲੈਕ ਹੋ ਜਾਂਦੇ ਹੈਗੇ ਆ, ਉਹ ਜਿਹੜੇ ਆ ਇੱਕ ਤੁਹਾਨੂੰ ਇੰਡੀਕੇਸ਼ਨ ਦਿੰਦੇ ਕਿ ਖਾ ਸਕਦੇ ਆ। ਪਨੀਰ ਜ਼ਿਆਦਾ ਖਿਲਾਇਆ ਜਾਵੇ ਬੱਚੇ ਨੂੰ, ਦੁੱਧ ਜ਼ਿਆਦਾ ਦਿੱਤਾ ਜਾਵੇ। ਆਇਰਨ ਔਰ ਕੈਲਸ਼ੀਅਮ ਦਾ ਇੱਕ ਸੰਬੰਧ ਹੈਗਾ, ਇੱਕ ਦੂਸਰੇ ਦੇ ਨਾਲ ਚੱਲਦੇ ਆ। ਜੇ ਆਇਰਨ ਘਟਦਾ ਤਾਂ ਬੋਡੀ 'ਚੋਂ ਕੈਲਸ਼ੀਅਮ ਵੀ ਘਟਦਾ, ਕੈਲਸ਼ੀਅਮ ਜੇ ਘਟੇਗਾ ਤਾਂ ਉਹਦੇ ਬੋਨਸ ਦਾ ਵਿਕਾਸ ਨਹੀਂ ਹੋਏਗਾ। ਤੇ ਇਸ ਕਰਕੇ ਆਇਰਨ ਔਰ ਕੈਲਸ਼ੀਅਮ ਦਾ ਖਾਸ ਖਿਆਲ ਰੱਖਿਆ ਜਾਣਾ ਚਾਹੀਦਾ ਹੈਗਾ। ਤੇ ਜੇ ਆਪਾਂ ਔਰਤਾਂ ਬਾਰੇ ਗੱਲ ਕਰਦੇ ਹਾਂ ਤੇ ਔਰਤਾਂ ਨੂੰ ਰੂਟੀਨ ਦੇ ਵਿੱਚ ਜਿਹੜਾ ਆਇਰਨ ਦਾ ਕੈਪਸੂਲ, ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਹੈ, ਉਹਨਾਂ ਨੂੰ ਰੂਟੀਨ ਦੇਣਾ ਚਾਹੀਦਾ। ਔਰ ਜੇ ਆਪਾਂ ਇੱਕ ਐਸਟੀਮੇਟ ਲਗਾਈਏ ਤੇ ਸੌ ਚੋਂ ਆਪਾਂ ਮੰਨ ਲੈਂਦੇ ਕਿ ਅੱਸੀ ਪ੍ਰਤੀਸ਼ਤ ਜਿਹੜੀਆਂ ਔਰਤਾਂ ਹੈਗੀਆਂ ਉਹ ਅਨੀਮੀਆ ਦੇ ਸ਼ਿਕਾਰ ਹੁੰਦੀਆਂ, ਬੜੀ ਕਾਮਨ ਜਿਹੀ ਬਿਮਾਰੀ ਹੈ।
ਕਾਮਨ ਜੀ।
ਤੇ ਬਜ਼ੁਰਗਾਂ ਦੇ ਵਿੱਚ ਵੀ ਕਾਫੀ ਹੈ, ਬਜ਼ੁਰਗਾਂ ਦਾ ਖਿਆਲ ਰੱਖਣਾ ਸਾਨੂੰ ਜ਼ਰੂਰੀ ਹੈ। ਤੇ ਜੇ ਆਪਾਂ ਬਜ਼ੁਰਗਾਂ ਨੂੰ ਸਹੀ ਟਾਈਮ ਦੇ ਉੱਤੇ ਆਇਰਨ, ਕੈਲਸ਼ੀਅਮ ਔਰ ਪ੍ਰੋਟੀਨ ਦਿੰਦੇ ਰਵਾਂਗੇ, ਉਹਨਾਂ ਦੀ ਸਿਹਤ ਵੀ ਉਚਿਤ ਰਹੇਗੀ ਔਰ ਉਹਨਾਂ ਦਾ ਹਾਲ ਚਾਲ ਵੀ ਠੀਕ ਰਹੇਗਾ ਔਰ ਸਭ ਠੀਕ ਰਹੇਗਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਹੁਤ ਜ਼ਰੂਰੀ ਗੱਲ ਦੱਸੀ ਹੈ ਕਿ ਸਾਨੂੰ ਉਹ ਫਲ ਖਾਣੇ ਚਾਹੀਦੇ ਹਨ ਜਿਹੜੇ ਕੱਟਣ ਤੋਂ ਬਾਅਦ ਕਾਲੇ ਹੋ ਜਾਂਦੇ ਹਨ। ਇਹ ਬਿਲਕੁਲ ਜਾਣਕਾਰੀ ਵਾਲੀ ਗੱਲ ਸੀ। ਔਰ ਮੈਂ ਪੁੱਛਣਾ ਚਾਹੂੰਗੀ ਡਾਕਟਰ ਸਾਹਿਬ ਕਿ ਇਹ ਤਾਂ ਤੁਸੀਂ ਪਿੰਡਾਂ ਵਾਲੇ ਦੱਸਿਆ ਕਿ ਗੰਦੀ ਜਗ੍ਹਾ ਤੇ ਜਾਂ ਨੰਗੇ ਪੈਰੀ ਘੁੰਮਣ ਨਾਲ, ਕਿ ਆਪਾਂ ਕੰਟੈਮੀਨੇਟਡ ਫੂਡ ਜਿਹੜਾ ਖਾਂਦੇ ਆ ਉਹਦਾ ਵੀ ਇਹਦਾ ਕੋਈ ਰੋਲ ਹੈ ਅਨੀਮੀਆ ਦੇ ਵਿੱਚ ਕੋਈ ਰੋਲ?
ਜਿਸ ਲਈ ਆਪਾਂ ਅੱਜ ਕੱਲ੍ਹ ਦਾ ਜਿਹੜਾ ਫਾਸਟ ਫੂਡ ਦੇ ਉੱਤੇ ਖਾਂਦੇ ਆ, ਇਹਦੇ ਵਿੱਚ ਜ਼ਰੂਰੀ ਨਹੀਂ ਕਿ ਸਫਾਈ ਦੇ ਨਾਲ ਬਣਾਇਆ ਜਾਵੇ, ਔਰ ਇਹਦੇ ਵਿੱਚ ਜਿਹੜਾ ਪ੍ਰੋਡਕਟਸ ਯੂਜ਼ ਹੁੰਦੇ ਹੈਗੇ ਉਹ ਕਈ ਵਾਰੀ ਸਿਹਤ ਦੇ ਲਈ ਨੁਕਸਾਨਦਾਇਕ ਹੁੰਦੇ ਹੈਗੇ। ਤੇ ਵੈਸੇ ਤੇ ਆਪਾਂ ਨੂੰ ਘੱਟ ਤੋਂ ਘੱਟ ਜਿਹੜਾ ਹੈ ਬਾਹਰਲਾ ਫੂਡ ਖਾਣਾ ਚਾਹੀਦਾ, ਘਰ ਦਾ ਫੂਡ ਖਾਓ, ਆਪਣੇ ਸਾਹਮਣੇ ਬਣਿਆ ਹੁੰਦਾ, ਉਚਿਤ ਮਾਤਰਾ 'ਚ ਖਾਇਆ ਖਾਇਆ ਜਾਵੇ, ਉਹ ਤੁਹਾਨੂੰ ਫਾਇਦਾ ਦੇਗਾ। ਤੇ ਜੇ ਆਪਾਂ ਬਾਜ਼ਾਰ ਦਾ ਲੱਚਰ ਪੱਚਰ ਖਾਵਾਂਗੇ, ਇਹ ਸਾਨੂੰ ਨੁਕਸਾਨ ਕਰ ਸਕਦਾ ਹੈ। ਮੈਂ ਕਿਤੇ ਗੱਲ ਹੋਰ ਦੱਸਣੀ ਚਾਹੁੰਦਾ ਕਿ ਇੱਕ ਤੁਹਾਨੂੰ ਸਧਾਰਨ ਜਿਹਾ ਫਾਰਮੂਲਾ ਦੱਸ ਦਿੰਦਾ।
ਕਿ ਆਇਰਨ ਦੀ ਕਮੀ ਪੂਰੀ ਕਰਨੀ, ਜਿਹੜੀਆਂ ਗ੍ਰਹਿਣੀਆਂ ਉਹਨਾਂ ਨੂੰ ਇੱਕ ਰਿਕੁਐਸਟ ਹੈ, ਬੇਨਤੀ ਹੈ ਕਿ ਉਹ ਜਿਹੜਾ ਆਪਣਾ ਸਬਜ਼ੀ ਹੈ ਜਾਂ ਜੋ ਰੂਟੀਨ ਵਰਕ ਹੈ, ਉਹ ਲੋਹੇ ਦੀ ਕੜਾਈ ਦੇ ਵਿੱਚ ਕਰਨਗੀਆਂ ਤੇ ਲੋਹੇ ਦੇ ਵਿੱਚੋਂ ਜਿਹੜੇ ਆਇਰਨ ਦੇ ਕਣ ਹੈ, ਆਟੋਮੈਟਿਕਲੀ ਤੁਹਾਡੀ ਸਬਜ਼ੀ ਟ੍ਰਾਂਸਫਰ ਹੋ ਜਾਣਗੇ।
ਬਹੁਤ ਵਧੀਆ ਗੱਲ ਕਹੀ ਦੱਸੀ ਜੀ ਤੁਸੀਂ, ਹਨਾ? ਆਪ ਨੇ ਸਾਨੂੰ ਦੇਖੋ ਦੋ ਬਹੁਤ ਵਧੀਆ ਜ਼ਰੂਰੀ ਗੱਲਾਂ ਦੱਸੀਆਂ ਕਿ ਅਸੀਂ ਘਰ ਵੀ ਆਪਾਂ ਅਨੀਮੀਆ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ ਜੇ ਅਸੀਂ ਲੋਹੇ ਦੀ ਕੜਾਈ ਦੇ ਵਿੱਚ ਆਪਣਾ ਭੋਜਨ ਬਣਾਈਏ ਤੇ ਅਸੀਂ ਗੰਦੀ ਜਗ੍ਹਾ ਤੇ ਨਾ ਘੁੰਮੀਏ, ਨੰਗੀ ਪੈਰੀ ਨਾ ਘੁੰਮੀਏ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੀਏ, ਨਾਖੂਨ ਕੱਟ ਕੇ ਰੱਖੀਏ ਤੇ ਆਪਣੇ ਖਾਣ ਪਾਣ ਦਾ ਧਿਆਨ ਰੱਖੀਏ। ਫਿਰ ਮਿਲਾਂਗੇ, ਇੱਕ ਨਵੇਂ ਮੁੱਦੇ ਤੇ ਗੱਲ ਕਰਾਂਗੇ। ਤਦ ਤੱਕ ਲਈ ਧੰਨਵਾਦ।
ਧੰਨਵਾਦ, ਨਮਸਕਾਰ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।